ਜਿਹ ਬਾਝੁ ਨ ਜੀਆ ਜਾਈ, ਜੋ ਮਿਲੇ ਤਾਂ ਘਾਲ ਅਘਾਈ।
ਜਿਹ ਬਾਝੁ ਨ ਜੀਆ ਜਾਈ। ਹੁਣ ਉਸ ਰਸਤੇ ਬਿਨਾਂ ਜੀ ਹੋਰ ਛੱਡ ਕੇ ਕਿਤੇ ਨਹੀਂ ਜਾਂਦਾ। ਜਿੱਧਰ ਨੂੰ ਰਸ ਮਿਲਦਾ, ਉਧਰ ਨੂੰ ਹੀ ਜਾਂਦਾ। ਬੱਚਾ ਹੈ, ਗਾਂ ਹੈ, ਥਣ ਚੁੰਘ ਲਿਆ ਥੋੜਾ ਜਿਹਾ ਉਹਨੇ, ਦੁੱਧ ਆ ਗਿਆ, ਥਣ ਗਿਆ ਛੁੱਟ, ਜੇ ਇੱਧਰ ਨੂੰ ਗਾਂ ਜਾਂਦੀ ਹੈ, ਮਗਰੇ ਜਾਂਦਾ, ਸਭ ਕੁਝ ਭੁੱਲ ਜਾਂਦਾ, ਮਗਰੇ ਜਾਊਗਾ ਵੀ ਫੇਰ ਕਿਤੇ ਦਾਅ ਲੱਗ ਜਾ, ਦੁੱਧ ਮਿਲ ਜਾ। ਹੁਣ ਜੀ ਕਹਿੰਦੇ ਉਹਦੇ ਮਗਰੇ ਮਗਰ ਹੈ ਵੀ ਇਹੀ ਚੀਜ਼ ਫਿਰ ਮਿਲਣੀ ਚਾਹੀਦੀ ਹੈ। ਧਿਆਨ ਮਾਇਆ ਚੋਂ ਬਿਲਕੁਲ ਹੀ ਖਤਮ ਹੋ ਗਿਆ, ਮਾਇਆ ਛੁੱਟ ਗਈ, ਛੁੱਟ ਗਈ। ਇਹੀ ਗੱਲ ਕਹਿ ਰਿਹਾ ਉੱਥੇ। ਆਹ ਜਿਹੜੀ ਗੱਲ ਹੈ, ਇਸੇ ਦਾ ਖੁਲਾਸਾ ਕਰ ਰਿਹਾ। ਜਿਹ ਬਾਝੁ ਨ ਜੀਆ ਜਾਈ, ਕਿਹੜੇ ਉਸ ਰਸਤੇ ਬਿਨਾਂ ਜੀ ਕਿਤੇ ਹੋਰ ਜਾਂਦਾ ਹੀ ਨਹੀਂ, ਕਿਤੇ ਧਿਆਨ ਜਾਂਦਾ ਹੀ ਨਹੀਂ। ਉਸੇ ਰਸ ਵੱਲ ਧਿਆਨ ਹੈ, ਹੁਣ ਇਹ ਰਸ ਫੇਰ ਮਿਲੇ ਕਿਤੇ, ਫੇਰ ਮਿਲੇ ਕਿਤੇ, ਫੇਰ ਮਿਲੇ। ਜੀ ਹੋਰ ਕਿਤੇ ਨਹੀਂ ਜਾਂਦਾ, ਮਾਇਆ 'ਚ ਨਹੀਂ ਜਾਂਦਾ। ਜਿਹ ਬਾਝੁ ਨ ਜੀਆ ਜਾਈ।
ਜੀਆ ਜਾਈ। ਜੋ ਮਿਲੇ ਤਾਂ ਘਾਲ ਅਘਾਈ।
ਜੀ, ਉਸ ਰਸਤੇ ਬਿਨਾਂ ਜੀਵਨ ਵੀ ਨਹੀਂ ਹੈ, ਜੀਆ ਵੀ ਨਹੀਂ ਜਾ ਸਕਦਾ, ਜਿਉਂਦੇ ਵੀ ਨਹੀਂ ਰਿਹਾ ਜਾ ਸਕਦਾ ਨਾਮ ਤੇ ਬਿਨਾਂ। ਨਾਮ ਰਸ ਨਾਲ ਹੀ ਜਿਉਂਦਾ ਜਾਇਆ। ਬੱਚਾ ਦੁੱਧ ਦੇ ਬਿਨਾਂ ਤਾਂ ਮਰ ਜਾਊਗਾ, ਦੁੱਧ ਮਿਲਦਾ ਰਹੇ ਮਰਦਾ ਨਹੀਂ। ਜੀਆ ਜਾਈ।
ਜੋ ਮਿਲੇ ਤਾਂ ਘਾਲ ਅਘਾਈ।
ਜੇ ਮਿਲ ਜਾਵੇ ਉਹ ਰਸ ਬੱਚੇ ਨੂੰ, ਫੇਰ ਆਨੰਦ ਹੋ ਲਵੇ, ਫਿਰ ਉਹਦੇ ਨਾਲ ਆਨੰਦ ਹੋ ਲਵੇ। ਜੇ ਗੁਰਬਾਣੀ ਦੀ ਵਿਚਾਰ ਕਰਦਾ ਰਹੂ, ਰਸ ਮਿਲਦਾ ਰਹੂ, ਆਨੰਦ ਹੋ ਜਾਊਗਾ, ਰੱਜ ਜਾਊਗਾ, ਆਨੰਦ ਹੋ ਜਾਊਗਾ। ਅਘਾਈ, ਘਾਲ ਤਾਂ ਕਰਨੀ ਪਊ ਜ਼ਰੂਰ, ਪਰ ਜੇ ਰਸ ਆ ਜਾਵੇ ਨਾ ਗੁਰਬਾਣੀ ਚੋਂ, ਸਮਝ ਆਉਣ ਲੱਗ ਜਾਵੇ, ਸਮਝ ਲਓ ਘਾਲ ਤਾਂ ਕਰਨੀ ਪਊ, ਕਮਾਈ ਤਾਂ ਹੈ ਜ਼ਰੂਰ, ਪਰ ਆਨੰਦ ਵੀ ਮਿਲ ਜੂਗਾ, ਰੱਜ ਵੀ ਜਾਊਗਾ। ਘਾਲ ਅਘਾਈ।
ਸਦ ਜੀਵਨ ਭਲੋ ਕਹਾਂ ਹੀ, ਮੂਏ ਬਿਨ ਜੀਵਨ ਨਾਹੀ।
ਕਹਿੰਦੇ ਭਲਾ ਇਹ ਦੱਸੋ ਵੀ ਸਦ ਜੀਵਨ ਜਿਹਨੂੰ ਕਹਿੰਦੇ ਨੇ, ਉਹ ਕਿੱਥੇ ਹੁੰਦਾ, ਕਿਵੇਂ ਮਿਲਦਾ? ਸਵਾਲ ਹੈ। ਸਦ ਜੀਵਨ ਕਿੱਥੇ ਜਾ ਕੇ ਮਿਲਦਾ, ਕਿੱਥੇ ਹੁੰਦਾ, ਕਿਵੇਂ ਪ੍ਰਾਪਤ ਹੁੰਦਾ? ਕਹਾਂ ਹੀ।
ਮੂਏ ਬਿਨ ਜੀਵਨ ਨਾਹੀ।
ਕਹਿੰਦਾ ਉਹ ਜੀਵਨ ਮਰੇ ਤੇ ਬਿਨਾਂ ਨਹੀਂ ਮਿਲਦਾ। ਮੂਏ ਬਿਨ ਜੀਵਨ ਨਹੀਂ। ਕੌਣ ਮੰਨੂ ਇਸ ਗੱਲ ਨੂੰ? ਮਰਨ ਵਿੱਚ ਜੇ ਜੀਵਨ ਹੈ, ਉਹ ਕਹਿੰਦਾ ਮਰਨ ਵਿੱਚ ਜੀਵਨ, ਉਹ ਜੀਵਨ ਤਾਂ ਮਰਨ ਵਿੱਚ ਹੈ। ਸ਼ਬਦ ਮਰੈ, ਮਰੈ ਫੁਨ ਜੀਵੈ, ਤਾਂ ਫਿਰ ਮਰਨ ਹੋਈ।
ਹੋਈ।
ਇਸ ਗੱਲ ਦੀ ਵਿਆਖਿਆ ਗਾਂਹ ਕੀਤੀ। ਇਹ ਉਪਦੇਸ਼ ਗੁਰਬਾਣੀ ਦੇ ਨਾਲ ਆਪਣੀ ਮਰਜ਼ੀ ਛੱਡ ਦਈਏ ਅਸੀਂ, ਆਪਣੀ ਮਰਜ਼ੀ ਉੱਤੇ ਅਗਣਾ ਮਰਨਾ। ਮਨ ਦੀ ਕੋਈ ਵੋਟ ਨਹੀਂ, ਮਨ ਦੀ ਕੋਈ ਇੱਛਾ ਨਹੀਂ।
ਮਨ ਦੀ ਕੋਈ ਸੋਚ ਨਹੀਂ, ਜੋ ਗੁਰੂ ਕਰਦਾ ਠੀਕ, ਜੋ ਦਿੰਦਾ ਖਾ ਲੈਂਦਾ, ਜੋ ਕਹਿੰਦਾ ਕਰ ਦਿੰਦਾ, ਉਹਦੀ ਆਪਣੀ ਕੋਈ ਇੱਛਾ ਨਹੀਂ। ਆਪਣੀ ਇੱਛਾ ਕੀ ਹੈ? ਸਤ ਜੀਵਨ ਦੀ ਇੱਛਾ ਹੈ। ਇੱਕ ਆਸ ਰੱਖੋ ਮਨ, ਇਹ ਤਾਂ ਹੈ ਉਹਦੀ ਇੱਛਾ। ਸਤ ਜੀਵਨ ਨੂੰ ਛੱਡ ਕੇ ਹੋਰ ਕੋਈ ਇੱਛਾ ਹੀ ਨਹੀਂ। ਨਾ ਨਾਮ ਨੂੰ ਛੱਡ ਕੇ ਹੋਰ ਕੋਈ ਇੱਛਾ ਹੈ ਉਹ ਨਹੀਂ। ਕੱਲੇ ਨਾਮ ਦੀ ਇੱਛਾ, ਬਸ। ਨਾਮ ਦੇ ਵਿੱਚ ਸਤ ਜੀਵਨ। ਮੂਏ ਬਿਨ ਜੀਵਨ ਨਹੀਂ, ਇਹ ਜੀਵਨ ਮਰੇ ਬਿਨਾਂ ਨਹੀਂ ਮਿਲਣਾ। ਮੂਏ ਬਿਨ ਜੀਵਨ ਨਹੀਂ ਦਾ ਪ੍ਰਚਾਰ ਹੀ ਨਹੀਂ ਹੋ ਰਿਹਾ। ਮੂਏ ਬਿਨ ਜੀਵਨ ਨਹੀਂ ਦਾ ਪ੍ਰਚਾਰ ਕੀਤਾ, ਦਸਮ ਪਾਤਸ਼ਾਹ ਨੇ ਤਲਵਾਰ ਖਿੱਚ ਕੇ ਰੱਖੀ, ਪਹਿਲਾਂ ਮਰਨ ਕੋ। ਮੂਏ ਬਿਨ ਜੀਵਨ ਹੈ, ਪਹਿਲਾਂ ਮਰੇ ਫੇਰ ਜੀਵਨ ਦਿੱਤਾ ਉਹਨਾਂ ਨੂੰ, ਪੰਜ ਪਿਆਰਿਆਂ ਨੂੰ। ਬਸ ਫਿਰ ਉਹ ਕਹਿਣੇ 'ਚ ਰਹੇ ਨੇ, ਨਾਲੇ ਰਹੇ। ਉਹਨਾਂ ਨੇ ਹੁਕਮ ਮੰਨਿਆ, ਬਾਅਦ ਚ ਕਦੇ ਕਿੰਤੂ ਪਰੰਤੂ ਕੀਤਾ ਹੀ ਨਹੀਂ ਗੁਰੂ ਪੰਜਾਂ ਪਿਆਰਿਆਂ ਨੇ ਕਿੰਤੂ ਕੀਤਾ ਕਦੇ। ਜੋ ਕਹਤਾ ਸੱਤੇ ਸੱਚ। ਸਿਰ ਨਹੀਂ ਲਾਏ ਉਹਨਾਂ ਨੇ, ਮਨ ਲੈ ਲਿਆ, ਮਨ ਵੇਚੇ ਸਤਿਗੁਰ ਕੇ। ਕਹਿੰਦੇ ਸਿਰ ਨਹੀਂ ਲੈਣਾ, ਮੈਂ ਤੇਰਾ ਮਨ ਲੈਣਾ ਸੀ, ਲੈ ਲਿਆ। ਹੁਣ ਸਿਰ ਮੇਰਾ ਹੀ ਹੈ, ਤੁਹਾਡੇ ਕੋਲ ਮਨ ਤਾਂ। ਅੱਜ ਦਾ ਜੀਵਨ ਹੈ ਹੁਣ, ਇਹ ਤਾਂ ਬੋਨਸ ਹੈ ਤੁਹਾਡਾ। ਉਹ ਵੀ ਸਮਝਦੇ ਨੇ ਵੀ ਇਹ ਜੀਵਨ ਬੋਨਸ ਹੈ ਸਾਡਾ। ਅਸੀਂ ਤਾਂ ਸਿਰ ਦੇਤਾ ਸੀ ਉਦੋਂ, ਜੇ ਲੈ ਲੈਂਦਾ ਫਿਰ ਕੀ ਹੁੰਦਾ? ਉਹ ਜੀਵਨ ਬੋਨਸ ਦਾ ਜੀਵਨ ਜਿਓ ਇਹਨੇ ਫਿਰ। ਗੁਰੂ ਲੇਖੇ ਲਾਤਾ, ਗੁਰੂ ਨੇ ਦਿੱਤਾ ਸੀ ਨਾ ਜੀਵਨ। ਬਾਕੀ ਦਾ ਜੀਵਨ ਸਾਹਿਬ ਗੁਰੂ ਦੇ ਲੇਖੇ ਲਾਏ ਨੇ ਉਹਨੂੰ। ਦਿੱਤਾ ਵੀ ਬੋਨਸ ਦੇ ਵਿੱਚੇ ਸੀ ਉਹਨੇ। ਕਿੰਤੂ ਪਰੰਤੂ ਦਾ ਮਤਲਬ ਨਹੀਂ ਰਹਿ ਗਿਆ ਫਿਰ। ਇਹ ਮੂਏ ਬਿਨ ਜੀਵਨ ਉਹਨਾਂ ਦਾ ਜੀਵਨ ਜੇ ਚੱਲੂਗਾ ਗੁਰੂ ਦਾ ਨਾਮ ਤੇ ਚੱਲੂਗਾ ਨਾਲ ਪੰਜ ਪਿਆਰਿਆਂ ਦਾ ਨਾਮ, ਚੱਲਦਾ ਹੀ ਰਹੂਗਾ।
ਨਹੀਂ।
ਕਿਉਂਕਿ ਪੰਥ ਜੋ ਖੜਾ ਹੈ ਪੰਜ ਪਿਆਰਿਆਂ ਦੇ ਸਿਰ ਤੇ ਖੜਾ ਹੈ। ਗੁਰੂ ਪਿੱਛੇ ਰਹਿ ਗਏ ਹੁਣ ਸਾਰੇ। ਜੋ ਅੱਗੇ ਗੱਲ ਚੱਲਦੀ ਹੈ ਪੰਜ ਪਿਆਰਿਆਂ ਦੇ ਸਿਰ ਤੇ ਖੜੀ ਹੈ ਗੱਲ। ਅੰਮ੍ਰਿਤਪਾਲ ਦੇ ਵਿੱਚ ਪੌਲ ਪੰਜ ਪਿਆਰੇ ਤਿਆਰ ਕਰਦੇ ਰਹੇ ਨੇ, ਪੰਜ ਪਿਆਰੇ ਦਿੰਦੇ ਰਹੇ। ਪੰਜ ਪਿਆਰਿਆਂ ਦੀ ਤਾਕਤ ਨੂੰ ਗੁਰੂ ਨੇ ਆਪਣੇ ਨਾਲੋਂ ਵੱਡੀ ਮੰਨਿਆ, ਕਿਉਂਕਿ ਪੰਜ ਪਿਆਰੇ ਸੰਗਤ ਰੂਪ ਹੈ। ਪੰਜ ਪਿਆਰੇ ਸੰਗਤ ਰੂਪ ਦੇ ਵਿੱਚ ਆਪ ਉਹ ਇਕੱਲੇ ਨੇ। ਪੰਜ ਪਿਆਰਿਆਂ ਦੀ ਉਹ ਗੱਲ ਮੰਨੀ ਗੜ੍ਹੀ ਚਮਕੌਰ ਦੀ ਚ। ਅਨੰਦਪੁਰ ਸਾਹਿਬ ਛੱਡਣ ਨੂੰ ਪੰਜ ਪਿਆਰਿਆਂ ਨੇ ਨਹੀਂ ਕਿਹਾ ਬਿਲਕੁਲ ਵੀ। ਉਹਨਾਂ ਨੇ ਕਿਹਾ ਵੀ ਛੱਡੋ। ਹੋਰ ਸਭ ਨੇ ਜ਼ੋਰ ਪਾਇਆ, ਮਾਤਾ ਗੁਜਰੀ ਨੇ ਜ਼ੋਰ ਪਾਇਆ, ਹੋਰ ਨਾਲ ਦਿਆਂ ਨੇ ਜ਼ੋਰ ਪਾਇਆ, ਜਿਹੜੇ ਗੁਰਮੁਖ ਸੀ ਉਹਨਾਂ ਨੇ ਨਹੀਂ ਪਾਇਆ, ਉਹਨਾਂ ਨੇ ਕਿਹਾ, ਕਹਿੰਦੇ ਨਹੀਂ ਗੁਰੂ ਕਰਦਾ ਜੋ ਇਹ ਠੀਕ ਹੈ। ਜਿਨ੍ਹਾਂ ਨੂੰ ਵਿਸ਼ਵਾਸ ਸੀ ਉਹਨਾਂ ਨੇ ਨਹੀਂ ਕਿਹਾ, ਜਿਨ੍ਹਾਂ ਦਾ ਵਿਸ਼ਵਾਸ ਥੜਕਿਆ ਹੋਇਆ ਸੀ ਉਹਨਾਂ ਨੇ ਕਿਹਾ।
ਪਰ ਚਮਕੌਰ ਸਾਹਿਬ ਦੀ ਗੜ੍ਹੀ 'ਚ ਮਸਲਾ ਸੀ ਅੱਗੇ ਦਾ ਪੰਥ ਕਿਵੇਂ ਚੱਲੂਗਾ, ਸਿੱਖੀ ਦਾ ਅੱਗੇ ਕਿਵੇਂ ਭਵਿੱਖ ਕੀ ਹੈ। ਸਿੱਖੀ ਦੇ ਭਵਿੱਖ ਦਾ ਸਵਾਲ ਜ਼ਿਆਦਾ ਆਇਆ, ਪੰਜ ਪਿਆਰਿਆਂ ਨੇ ਦਖਲ ਦੇ ਦਿੱਤਾ ਫਿਰ ਵੀ ਐਸ ਵਾਰ ਸਿੱਖੀ ਦੇ ਭਵਿੱਖ ਦੀ ਗੱਲ ਇੱਥੇ ਅਸੀਂ ਦਖਲ ਦੇਵਾਂਗੇ। ਸਿੱਖੀ ਦੇ ਭਵਿੱਖ ਖਾਤਰ ਤੁਹਾਨੂੰ ਜਾਣਾ ਜ਼ਰੂਰੀ। ਮੰਨ ਗਏ? ਉਹ ਕਹਿੰਦੇ ਠੀਕ ਹੈ, ਪਰ ਦੋ ਜਾਣੇ ਕਹਿੰਦੇ ਤੁਹਾਡੇ ਚ ਵੀ ਚੱਲੋ ਨਾਲ। ਦੋ ਗਏ, ਫਿਰ ਦੋ ਜਾਣੇ ਤੁਹਾਡੇ ਚੋਂ ਚੱਲੋ। ਦਇਆ ਸਾਹਿਬ ਧਰਮ ਸਿੰਘ ਨਾਲ ਗਏ ਨੇ, ਦੋ ਉਹਨਾਂ ਚੋਂ ਲਏ ਆਪ, ਫਿਰ ਵੀ ਦੋ ਨੇ ਆਪ ਕੱਲਾ, ਉਹ ਦੋ ਨੇ ਆਪ ਕੱਲਾ। ਇਹ ਸਭ ਪੰਜ ਪਿਆਰਿਆਂ ਦੇ ਸਿਰ ਤੇ ਖੜਾ ਹੁਣ ਪੰਥ। ਇਹ ਜਥੇਦਾਰ ਜਿਹੜੇ ਬਣਾਏ ਨੇ ਨਾ, ਇਹਨਾਂ 'ਚ ਹੈ ਕੋਈ ਇਸ ਕਾਬਲ ਆਦਮੀ? ਇਸ ਕਾਬਲ ਹੈ? ਕੀ ਪਖੰਡ ਬਣਾਇਆ ਇਹਨਾਂ ਨੇ? ਗੱਡੀ ਚੱਲੇ ਕਿਵੇਂ? ਜਦ ਐਡੀ ਵੱਡੀ ਖੇਡ ਨੂੰ ਤੁਸੀਂ ਤਾਂ ਰੋਲ ਕੇ ਰੱਖ ਦਿੱਤਾ। ਖੇਡ ਕੀ ਸੀ ਬਣਾਤੀ ਤੁਸੀਂ ਕੀ? ਚੱਕ ਕੇ ਚਮਚਿਆਂ ਨੂੰ ਤੁਸੀਂ ਉੱਥੇ ਬਣਾ ਦਿੰਦੇ ਹੋ, ਗੁਲਾਮ ਆਦਮੀਆਂ ਨੂੰ। ਉਹ ਬਿਠਾਉਣ ਵਾਲੇ ਕੌਣ ਨੇ? ਹੰਕਾਰੀ। ਬਿਠਾਉਣ ਵਾਲੇ ਹੰਕਾਰੀ ਨੇ, ਬੈਠਣ ਵਾਲੇ ਵਿਚਾਰੇ ਚਮਚੇ ਨੇ। ਖੇਡ ਕਿਵੇਂ ਚੱਲ ਜੂਗੀ? ਇਹ ਨਹੀਂ ਚੱਲ ਸਕਦੀ ਖੇਡ। ਇਹ ਤਾਂ ਉਹੇ ਜਿਹੇ ਆਉਣਗੇ ਤਾਂ ਚੱਲੂਗੀ ਗਾਂਹ ਖੇਡ। ਜਿਹੇ ਜਿਹੇ ਸੀਗੇ ਉਹੇ ਜਿਹੇ ਆਉਣਗੇ, ਘਾਟਾ ਵਾਲਾ ਨਹੀਂ ਚੱਲਦੀ ਹੁੰਦੀ ਖੇਡ ਕਦੇ। ਖੇਡ ਤਾਂ ਚੱਲੂ, ਉਹੇ ਜਿਹੇ ਫੇਰ ਆਉਣਗੇ ਗਾਹਾਂ, ਆਪੇ ਆ ਜਾਣਗੇ। ਤੁਹਾਨੂੰ ਤੁਹਾਡੇ ਰੁਕਦੇ, ਇਹਨਾਂ ਦੇ ਰੋਕੇ ਰੁਕਣਾ ਵੀ ਨਹੀਂ ਹੁਣ ਉਹ। ਉਹਨਾਂ ਨੂੰ ਗੁਰਦੁਆਰਿਆਂ ਦੀ ਗੋਲਕ ਦੀ ਲੋੜ ਵੀ ਹੈ ਨਹੀਂ। ਉਹਨਾਂ ਨੂੰ ਲੋੜ ਇਹਨਾਂ ਗੱਲਾਂ ਦੀ, ਉਹਨਾਂ ਨੂੰ ਗੱਲ ਗੁਰਬਾਣੀ ਦੀ ਲੋੜ ਹੈ, ਉਹਨਾਂ ਨੂੰ ਗਿਆਨ ਦੀ ਲੋੜ ਹੈ। ਗਿਆਨ ਤਾਂ ਦੁਨੀਆ ਨੂੰ ਪਲਟ ਕੇ ਰੱਖ ਦਿੰਦਾ। ਗਿਆਨ ਐਸੀ ਚੀਜ਼ ਹੈ ਦੁਨੀਆ ਨੂੰ ਪਲਟ ਦਿੰਦੀ ਹੈ। ਬੰਦਿਆਂ ਨੇ ਪਲਟਾ ਦਿੱਤਾ। ਕਮਿਊਨਿਜ਼ਮ ਕਿੱਥੋਂ ਆਇਆ ਸੀ? ਇੱਕ ਆਦਮੀ ਪੈਦਾ ਹੋਇਆ, ਉਹਨੇ ਕਮਿਊਨਿਜ਼ਮ ਲਿਆ ਦਿੱਤਾ, ਦੁਨੀਆ ਪਲਟ ਕੇ ਰੱਖ ਦਿੱਤੀ। ਰਾਜ ਸੀ, ਰਾਜਾ ਨੂੰ ਪਲਟੇ ਦੇ ਦਿੰਦਾ ਹੁੰਦਾ ਗਿਆਨ ਤੋਂ। ਵਿਚਾਰਧਾਰਾ ਇੱਕ ਐਸੀ ਚੀਜ਼ ਹੈ ਦੁਨੀਆ ਨੂੰ ਪਲਟ ਦਿੰਦੀ ਹੈ। ਗੁਰੂ ਨਾਨਕ ਭਗਤਾਂ ਕੋਲ ਕੀ ਹੈ? ਵਿਚਾਰਧਾਰਾ, ਪੈਸਾ ਤਾਂ ਨਹੀਂ ਹੈ। ਵਿਚਾਰਧਾਰਾ ਤਾਂ ਪਲਟਾ ਦੇ ਦਿੰਦੀ ਹੈ। ਵਿਚਾਰਧਾਰਾ ਜੇ ਤਾਕਤ ਹੈ। ਇਹ ਕੀ ਕਰਨਗੇ? ਮਾਇਆ ਨਹੀਂ ਰੋਕ ਸਕਦੀ। ਰਾਜ ਪ੍ਰਬੰਧ ਸਾਡੇ ਖਿਲਾਫ ਹੈ, ਰੋਕ ਦਿੱਤਾ। ਔਰੰਗਜ਼ੇਬ ਖਿਲਾਫ ਹੈ, ਉਹਨੇ ਰੋਕ ਦਿੱਤਾ। ਪੰਡਤਾਂ ਦਾ ਨੈਟਵਰਕ ਖਿਲਾਫ ਹੈ, ਰੋਕ ਦਿੱਤਾ। ਇਹ ਨਹੀਂ ਰੋਕਦਾ ਹੁੰਦਾ।
ਅਬ ਕਿਆ ਕਥੀਐ ਗਿਆਨ ਵਿਚਾਰਾ, ਨਿਜ ਨਿਰਖਤ ਗਤ ਬਿਉਹਾਰਾ।
ਅਬ ਕਿਆ ਕਥੀਐ ਗਿਆਨ ਵਿਚਾਰਾ, ਕਹਿੰਦਾ ਹੁਣ ਗਿਆਨ ਵਿਚਾਰ ਕੀ ਕਥਨ ਕਰਨੀ ਹੈ? ਹੁਣ ਗਿਆਨ ਵਿਚਾਰ ਨੂੰ ਹੋਰ ਮੈਂ ਕਥਨ ਇਹ ਤੋਂ ਜ਼ਿਆਦਾ ਕੀ ਕਰਾਂ? ਸਿਰੇ ਤਾਂ ਲਾਤੀ ਗੱਲ, ਸਿਰੇ ਹੀ ਲੱਗੀ ਜਦ ਗੱਲ, ਇਹ ਤੋਂ ਗਾਹਾਂ ਗਿਆਨ ਵਿਚਾਰ ਕੀ ਕਥਨ ਕਰਾਂ? ਬਸ ਕੀ ਹੈ, ਨਿਜ ਨਿਰਖਤ ਆਤਮ ਦਰਸ਼ਨ ਦੇ ਨਾਲ ਜੁੜਿਆ, ਆਤਮਾ ਦੇ ਨਾਲ ਜੁੜ ਗਈ ਸੁਰਤ, ਆਤਮ ਦੇ ਨਾਲ ਜੁੜ ਗਈ। ਨਿਜ ਨਿਰਖਤ
ਗਤ ਬਿਉਹਾਰਾ।
ਗਤ ਬਿਉਹਾਰ। ਬਸ ਆਤਮਾ ਦੇ ਨਾਲ, ਆਪਣੇ ਨਾਲ ਸੁਰਤ ਜੁੜੀ ਹੋਈ ਹੈ। ਆਤਮ ਧਿਆਨੀ ਹੋ ਗਿਆ, ਆਤਮ ਗਿਆਨੀ ਹੋ ਗਿਆ। ਆਤਮ ਗਿਆਨ ਵਧ ਰਿਹਾ ਆਤਮ ਧਿਆਨ ਦੇ ਵਿੱਚੋਂ। ਸਭ ਕੁਝ ਕਿੱਥੋਂ ਆ ਰਿਹਾ? ਆਤਮ ਧਿਆਨ। ਕਈ ਕੋਟ ਆਤਮ ਧਿਆਨ ਧਾਰੈ, ਕਈ ਕੋਟ ਕਵੀ ਕਾਵਿ ਵਿਚਾਰੈ। ਉਹ ਕਵਿਤਾ ਫਿਰ ਵਿਚਾਰੀ ਹੈ। ਆਤਮ ਧਿਆਨ ਦੇ ਵਿੱਚੋਂ ਸਭ ਕੁਝ ਆਇਆ ਹੋਇਆ ਗੁਰਬਾਣੀ ਦਾ। ਗੁਰਬਾਣੀ ਕਿੱਥੋਂ ਆਈ? ਆਤਮ ਧਿਆਨ ਚੋਂ। ਆਤਮਾ ਦੀ ਗੱਲ ਹੈ, ਆਤਮ ਬਾਰੇ ਜੋ ਗਿਆਨ, ਆਤਮ ਧਿਆਨ ਜਿਹਦੀ ਗੱਲ ਅਸੀਂ ਕਰਦੇ ਹਾਂ, ਧਿਆਨ ਉਹ ਚ ਟਿਕਾਵਾਂਗੇ ਤਾਂ ਉਹਦੀ ਗੱਲ ਹੋਊ। ਜਿਹਨੂੰ ਵਿਚਾਰਨਾ, ਵਿਚਾਰਨਾ ਕਿਹਨੂੰ? ਆਤਮਾ ਨੂੰ। ਆਤਮਾ ਬਾਰੇ ਵਿਚਾਰ ਹੈ। ਕਿੱਥੋਂ ਆਈ ਆਤਮਾ? ਕਦੋਂ ਪੈਦਾ ਹੋਈ ਆਤਮਾ? ਕਿਉਂ ਪੈਦਾ ਹੋਈ ਆਤਮਾ? ਕਿਹਦੀਆਂ ਜੂਨਾਂ 'ਚ ਆਈ ਆਤਮਾ? ਹੁਣ ਇਹਦਾ ਕੀ ਬਣੂਗਾ? ਦੁਬਾਰਾ ਕਿਵੇਂ ਘਰ ਜਾਊਗੀ ਆਤਮਾ? ਦੁੱਖ ਕਿਉਂ ਆਤਮਾ ਨੂੰ? ਸੁੱਖ ਕਿਵੇਂ ਆਊਗਾ ਆਤਮਾ ਨੂੰ? ਜੀਵਨ ਕਿਵੇਂ ਆਊਗਾ? ਜੰਮਣ ਮਰਨ ਕਿਉਂ ਆਤਮਾ ਦਾ ਆਉਣਾ ਜਾਣਾ? ਇਹ ਸਭ ਇਹੀ ਗੱਲ ਹੈ, ਇਹਦੇ ਹੋਰ ਕੀ ਹੈ? ਇਹ ਕਿੱਥੋਂ ਆਇਆ? ਆਤਮ ਧਿਆਨ ਚੋਂ ਆਇਆ। ਇਹ ਆਤਮ ਗਿਆਨ ਆਤਮ ਧਿਆਨ ਚੋਂ ਆਇਆ ਹੋਇਆ। ਨਿਜ ਨਿਰਖਤ ਗਤ ਵਿਵਹਾਰਾ।
ਗਤ ਬਿਉਹਾਰਾ।
ਇਹੀ ਕੰਮ ਰਹਿ ਗਿਆ। ਗਤੀਸ਼ੀਲ ਹੈ, ਅੱਗੇ ਦਾ ਅੱਗੇ ਗਿਆਨ, ਅੱਗੇ ਦਾ ਅੱਗੇ ਗਿਆਨ। ਇਹ ਗਤ ਹੈ, ਇਹ ਵਿਵਹਾਰ ਹੈ, ਇਹੀ ਕੰਮ। ਅੱਗੇ ਦੀ ਅੱਗੇ ਬਰੀਕੀ ਖੋਲ ਰਿਹਾ ਕਬੀਰ ਆਤਮ ਧਿਆਨ।
ਕਸ ਕੁੰਕਮ ਚੰਦਨ ਗਾਰਿਆ, ਬਿਨ ਨੈਣੋ ਜਗਤ ਨਿਹਾਰਿਆ।
ਕੁੰਕਮ ਔਰ ਚੰਦਨ ਘਸ ਕੇ ਦੋਏ ਜਿਵੇਂ ਗਾਲ ਦੇ ਨੇ, ਐ ਚਿੱਤਰ ਮਨ ਦੋਏ ਗਾਲ ਤੇ। ਕੁੰਕਮ ਚੰਦਨ ਦੋਏ ਸ਼ੁੱਧ ਚੀਜ਼ਾਂ ਨੇ ਨਾ, ਮਨ ਵੀ ਸ਼ੁੱਧ ਹੋ ਜਾਈਏ ਇੱਕ। ਉਹ ਚੰਦਨ ਹੈ ਤਾਂ ਮਨ ਕੁੰਕਮ। ਦੰਦਲਾ ਤੇ ਚੰਦਨ ਪਹਿਲਾਂ ਹੀ ਹੈ ਨਾ। ਤੂੰ ਚੰਦਨ ਹਮ ਅਰੰਡ ਵਾਪਰੇ, ਅਰੰਡ ਸੀ ਜਿਹੜਾ ਕੁੰਕਮ ਬਣ ਗਿਆ। ਤੇ ਸਮੈਲ ਤਾਂ ਉਹ ਆ ਗਈ ਨਾ। ਦੋਏ ਘਸਾ ਕੇ ਦੋਏ ਗਾਲ ਤੇ, ਦੋਏ ਇੱਕ ਬਣਾਤੇ।
ਜਾਂ ਕੁੰਕਮ ਚੰਦਨ ਘਸਾ ਕੇ ਇੱਕ ਕਰਤੇ, ਨਾ ਕੁੰਕਮ ਰਿਹਾ ਨਾ ਚੰਦਨ ਰਿਹਾ। ਸਮੈਲ ਵੀ ਹੋ ਰਹੀ ਹੋਗੀ, ਮਿਕਸ ਸਮੈਲ ਹੋ ਗਈ ਦੋਹਾਂ ਦੀ। ਜਿਵੇਂ ਬੀਜ ਜੰਮਦਾ ਨਾ, ਬੂਟਾ ਜੰਮਦਾ, ਸੱਜਾ ਖੱਬਾ ਪਾਸਾ ਦਾਣਿਆਂ ਦਾਲ ਦਾ ਦੋਏ ਨਹੀਂ ਰਹਿੰਦੇ। ਇੱਕ ਤੀਜੀ ਚੀਜ਼ ਪੈਦਾ ਹੋ ਗਈ, ਇੱਕ ਤੀਜੀ ਚੀਜ਼ ਪੈਦਾ ਹੋ ਗਈ। ਘਸ ਕੁੰਕਮ ਚੰਦਨ ਗਾਰਿਆ, ਚੰਦਨ ਚਿੱਤ ਕਾ ਅੰਦਰਲਾ, ਇਹ ਬਾਹਰਲਾ, ਦੋਏ ਘਸਾ ਕੇ ਮਿਕਸ ਕਰਤੇ।
ਬਿਨ ਨੈਣੋ ਜਗਤ ਨਿਹਾਰਿਆ।
ਜੇ ਘਸਾਏ ਤੇ ਵਜੂਦ ਖਤਮ ਹੋ ਗਿਆ, ਗਾਰਿਆ ਦੋਏ ਗਾਲ ਤੇ। ਹਾਂ,
ਬਿਨ ਨੈਣੋ ਜਗਤ ਨਿਹਾਰਿਆ।
ਤਾਂ ਬਿਨਾਂ ਅੱਖਾਂ ਦੇ ਸੰਸਾਰ ਦੀਂਹਦਾ। ਅੱਖ ਇੱਕ ਹੀ ਹੋ ਗਈ, ਦੋ ਰਹੀਆਂ ਹੀ ਨਹੀਂ। ਜਿੰਨਾ ਚਿਰ ਦੋਹਾਂ ਦਾ ਵਜੂਦ ਵੱਖਰਾ ਵੱਖਰਾ, ਸੰਸਾਰ ਹੋਰ ਕੁਝ ਦੀਂਹਦਾ। ਬਿਨਾਂ ਅੱਖਾਂ ਦੇ ਸੰਸਾਰ ਤਾਂ ਦੀਂਹਦਾ ਜਦ ਮਨ ਚਿੱਤ ਦੋਏ ਨਹੀਂ ਰਹਿੰਦੇ। ਬੀਜ ਜਦੋਂ ਉਗਦਾ, ਉਹਦੇ ਅੱਖ ਜਿਹੜੀ ਫੁੱਟਦੀ ਹੈ ਨਾ, ਪੇੜ ਜਿਹੜਾ ਦੇਖਦਾ, ਪੇੜ ਕਿਹੜੀ ਅੱਖ ਨਾਲ ਦੇਖਦਾ? ਪੇੜ ਨੂੰ ਦਿਖਣ ਲੱਗਦਾ। ਹੁਣ ਉਸ ਅੱਖ ਨੂੰ ਕੀ ਹੋਇਆ? ਹੁਣ ਉਹਨੂੰ ਸੂਤਕ ਲੱਗਿਆ ਹੋਇਆ। ਨੈਣੋਂ ਸੂਤਕ ਤੇ ਬੈਣੋਂ ਸੂਤਕ। ਨੈਣੋਂ ਜੇ ਸੂਤਕ ਤਾਂ ਬੈਣਾਂ 'ਚ ਵੀ ਸੂਤਕ, ਬੋਲਣ 'ਚ ਵੀ ਸੂਤਕ। ਤਾਂ ਜੇ ਦੇਖਦਾ ਮਾਇਆ, ਬੋਲਦਾ ਮਾਇਆ, ਸੂਤਕ ਦੋਹੀਂ ਪਾਸੇ ਆ ਗਿਆ। ਜੋ ਦੇਖੂਗਾ ਉਹੀ ਬੋਲੂਗਾ ਨਾ, ਕਿਉਂਕਿ ਜੋ ਦੇਖਿਆ ਉਹੀ ਬੋਲਿਆ ਗੁਰਬਾਣੀ ਦੇ। ਮਾਇਆਧਾਰੀ ਜੋ ਦੇਖੂਗਾ ਉਹ ਬੋਲੂਗਾ। ਸੋ ਬੋਲੇ ਜੋ ਪੇਖੇ ਆਂਖੀ, ਜੋ ਮਾਇਆਧਾਰੀ ਨੂੰ ਕੀ ਦਿਖੂ? ਮਾਇਆ ਮਾਇਆ ਹੀ ਬੋਲੂਗਾ ਫਿਰ ਉਹ। ਜਦ ਕੁੰਕਮ ਚੰਦਨ ਦੋਏ ਗਾਲ ਤੇ ਕਹੋਗੇ, ਫੇਰ ਜਾ ਕੇ ਵਜੂਦ ਖਤਮ ਹੋਇਆ ਇਹਦਾ। ਫੇਰ ਮੈਂ ਅੱਖਾਂ ਤੇ ਸੰਸਾਰ ਦੇਖਿਆ, ਮੈਂ ਨੈਣੋਂ ਜਗਤ ਨਿਹਾਰਿਆ।
ਨਿਹਾਰਿਆ।
ਹਾਂਜੀ,
ਪੂਤ ਪਿਤਾ ਇੱਕ ਜਾਇਆ, ਬਿਨ ਠਾਹਰ ਨਗਰ ਵਸਾਇਆ।
ਦੇਖੋ ਹੁਣ ਪੂਤ ਪਿਤਾ ਨਹੀਂ ਪੈਦਾ ਕਰ ਸਕਦਾ, ਮਾਂ ਪੈਦਾ ਕਰਦੀ ਹੈ। ਪਿਤਾ ਨੇ ਪੂਤ ਕਿਵੇਂ ਪੈਦਾ ਕਰ ਲਿਆ ਬਈ? ਇਹ ਸਭ ਗੱਲਾਂ ਉਲਟ ਪੁਲਟ ਨੇ। ਉਹ ਤਾਂ ਮਾਤਾ ਤੋਂ ਪੈਦਾ ਹੋਊ, ਪਿਤਾ ਤੋਂ ਪੈਦਾ ਹੋਊ? ਮਾਤਾ ਦਾ ਜ਼ਿਕਰ ਨਹੀਂ ਹੈ ਇੱਥੇ। ਪੂਤ ਕਿਹਨੇ ਪੈਦਾ ਕੀਤਾ? ਪਿਤਾ ਨੇ ਪੈਦਾ ਕੀਤਾ। ਪਿਤਾ ਕੌਣ ਹੈ? ਸੰਤੋਖ। ਸੰਤੋਖ ਦੇ ਬਿਨਾਂ ਪੈਦਾ ਹੀ ਨਹੀਂ ਹੁੰਦਾ।
ਸੰਤੋਖੀ ਨਹੀਂ ਤੇ ਜੰਮੂ ਕਿਵੇਂ? ਸੰਤੋਖ ਜਾ ਕੇ ਇੱਕ ਹੁੰਦਾ ਹੈ। ਜੇ ਇੱਕ ਹੁੰਦਾ, ਸੰਤੋਖ ਜਾ ਕੇ ਹੁੰਦਾ। ਸੰਤੋਖ ਦੇ ਬਿਨਾਂ ਪੈਦਾ ਨਹੀਂ ਹੋ ਸਕਦਾ ਗਿਆਨ। ਇਸ ਕਰਕੇ ਪਿਤਾ ਲਿਖਿਆ ਹੋਇਆ, ਮਾਂ ਨਹੀਂ ਲਿਖਿਆ ਹੋਇਆ। ਪੂਤ ਪਿਤਾ ਇੱਕ ਜਾਇਆ,
ਬਿਨ ਠਾਹਰ ਨਗਰ ਵਸਾਇਆ।
ਠਾਹਰ ਤੇ ਬਿਨਾਂ ਆਕਾਸ਼ 'ਚ ਨਗਰ ਵਸਾਇਆ ਹੋਇਆ, ਕੋਈ ਥੰਮੀ ਥੁੰਮੀ ਨਹੀਂ ਲਾਈ ਹੋਈ, ਕੋਈ ਲੈਂਟਰ ਨਹੀਂ ਪਾਇਆ ਹੋਇਆ। ਨਗਰ ਵਸਿਆ, ਆਕਾਸ਼ ਵਸਿਆ। ਨਗਰ ਤਾਂ ਵਸਿਆ ਹੋਇਆ, ਪਰ ਆਕਾਸ਼ 'ਚ, ਹਵਾ 'ਚ ਹੈ ਸਭ ਕੁਝ। ਸਭ ਹਵਾ ਆਕਾਸ਼ ਕੀ ਗੱਲਾਂ ਨੇ। ਸੁਣ ਗੱਲਾਂ ਆਕਾਸ਼ ਕੀ ਕੀਟਾਂ, ਇਹ ਤਾਂ ਆਕਾਸ਼ ਬਾਣੀ ਹੈ, ਆਕਾਸ਼ ਕੀ ਗੱਲਾਂ ਨੇ ਸਾਰੀਆਂ। ਆਕਾਸ਼ ਠਾਹਰ ਕਿਤੇ ਇਹ ਸਾਰੀ ਆਕਾਸ਼ ਬਾਣੀ ਹੈ, ਆਕਾਸ਼ ਦੀਆਂ ਗੱਲਾਂ। ਸੁਣ ਗੱਲਾਂ ਆਕਾਸ਼ ਕੀ ਕੀਟਾਂ ਇਹ ਰੀਸ। ਕੀੜੇ ਦਾ ਇਹਦੇ ਅਰਥ ਕਰਨ ਲੱਗ ਜਾਣ ਕੀੜੇ। ਕੀੜੇ ਤਾਂ ਵਿਚਾਰੇ ਬਿਨਾਂ ਠਾਰ, ਬਿਨਾਂ ਕਿਸੇ ਪੌੜੀ ਤੇ ਚੜ੍ਹ ਨਹੀਂ ਸਕਦੇ ਉੱਤੇ। ਹਾਂਜੀ।
ਪੂਤ ਪਿਤਾ ਇੱਕ ਜਾਇਆ, ਬਿਨ ਠਾਹਰ ਨਗਰ ਵਸਾਇਆ। ਜਾਚਕ ਜਨ ਦਾਤਾ ਪਾਇਆ, ਸੋ ਦੀਆ ਨਾ ਜਾਈ ਖਾਇਆ।
ਜਾਚਕ ਜਨ ਨੇ,
ਜਾਚਕ ਜਨ ਦਾਤਾ ਪਾਇਆ,
ਜਾਚਕ ਦਾਨ ਨੇ ਦਾਤਾ ਪਾ ਲਿਆ। ਕੌਣ ਦਾਤਾ, ਕੌਣ ਜਾਚਕ ਕੌਣ? ਜਾਚਕ ਮੰਗੈ ਦਾਨ ਦੇ ਪਿਆਰਿਆ, ਦੇਵਨਹਾਰ ਦਾਤਾਰ ਮਿੰਨਤ ਚਿਤਾਰਿਆ। ਜੋ ਕੁੱਟ ਨ ਜਾਏ ਮੂਲ ਅਤੁੱਲ ਭੰਡਾਰਿਆ। ਉਹੀ ਆ ਗਿਆ ਨਾ ਇਸੇ ਦੀ ਵਿਆਖਿਆ। ਜਾਚਕ ਨੇ ਉਹ ਦਾਤਾ ਪਾ ਲਿਆ ਜਿਸ ਤੋਂ ਨਾਮ ਮਿਲਦਾ। ਉੱਥੇ ਕੀ ਹੈ? ਉੱਥੇ ਭਰੇ ਭੰਡਾਰ ਭਰੇ ਪਏ ਨੇ ਨਾਮ, ਉਹ ਮੁੱਕਦਾ ਹੀ ਨਹੀਂ। ਇੰਨਾ ਨਾਮ ਮਿਲ ਗਿਆ ਤੇ ਖਾਧਾ ਹੀ ਨਹੀਂ ਜਾਂਦਾ। ਉਹ ਕਹਿੰਦਾ ਮੈਂ ਪਾਣੀ ਪੀਣਾ,
ਨਾ ਜਾਈ ਖਾਇਆ।
ਉਹ ਕਹਿੰਦਾ ਪੀਣਾ ਪਾਣੀ ਕੋਈ ਨਹੀਂ, ਬਹਿ ਜਾ ਪਿਲਾਉਂਦੇ। ਉਹ ਹੁਣ ਕਾਹਲਾ ਪੈਂਦਾ ਵੀ ਪਾਣੀ ਨਹੀਂ ਯਾਰ, ਮੈਂ ਕਿਹਾ ਸੀ ਪਾਣੀ ਨੂੰ, ਪਾਣੀ ਤਾਂ ਬਹਿ ਗਿਆ ਵਿਚਾਰਾ। ਮਨ 'ਚ ਕਰਦਾ, ਬੋਲਦਾ ਹੈ ਨਹੀਂ। ਪਾਣੀ ਇੱਕ ਬੂੰਦ ਜਲ ਕਾਰਣੇ ਚਾਤ੍ਰਿਕ ਦੁੱਖ ਪਾਵੈ ਕਹਿੰਦਾ ਨਾ, ਪਰ ਮਨ 'ਚ ਕਹਿੰਦਾ, ਉਹਨੂੰ ਨਹੀਂ ਕਹਿੰਦਾ। ਉਹਨੇ 6 ਇੰਚੀ ਦਾ ਟਿਊਬਵੈਲ ਦਾ ਬਟਨ ਦਬਤਾ, ਕਹਿੰਦਾ ਲੈ ਪੀ ਲੈ। ਉਹ ਕਰਦਾ ਮੂਹਰੇ ਪੀ ਹੁੰਦਾ ਤੇ ਬਸ ਐਂ ਚਲਾਤਾ ਉਹਨੇ। 8 ਇੰਚੀ ਦਾ ਟਿਊਬਵੈਲ ਚਲਾਤਾ, ਲੈ ਪੀ ਲੈ। ਉਹ ਪੀ ਨਹੀਂ ਹੁੰਦਾ। ਉਹ ਤੇ ਕਹਿੰਦੇ ਇੰਨਾ ਦੇਤਾ ਖਾਧਾ ਨਹੀਂ ਜਾਂਦਾ। ਉਹਨੇ ਨਾ ਪੀਣਾ, ਚਿੜੀ ਦੀ ਚੁੰਝ, ਚਿੜੀ ਚੁੰਝ ਭਰ ਲੈ ਗਈ। ਉਧਰ ਦਰਿਆ ਛੱਡਤਾ, ਉਧਰ ਚਿੜੀ ਹੈ ਪੀਣ ਵਾਲੀ, ਕੀ ਪੀ ਲੂਗਾ? ਕਹਿੰਦਾ ਦਾਤਾ ਐਸਾ ਮਿਲਿਆ, ਉਹਨੇ ਜੋ ਭੰਡਾਰ ਦਿੱਤਾ ਉਹ ਖਾ ਨਹੀਂ ਹੁੰਦਾ ਹੁਣ ਮੇਰੇ।
ਕੀ?
ਜਾਚਕ ਜਨ ਦਾਤਾ ਪਾਇਆ।
ਜਾਚਕ ਜਨ ਨੇ ਦਾਤਾ ਪਾ ਲਿਆ। ਐਸਾ
ਸੋ ਦੀਆ ਨਾ ਜਾਈ ਖਾਇਆ।
ਉਹ ਜੋ ਉਹਨੇ ਦਿੱਤਾ ਖਾਧਾ ਨਹੀਂ ਜਾਂਦਾ। ਲੋੜ ਤੋਂ ਵੱਧ ਦੇ ਦਿੱਤਾ, ਲੋੜ ਤੋਂ ਵੱਧ ਦੇ ਦਿੱਤਾ। ਕਹਿੰਦੇ ਜਿੰਨਾ ਤੇਰੀ ਮਰਜ਼ੀ ਪੀ ਲੈ ਪਾਣੀ। ਐਨੇ ਦੀ ਤਾਂ ਮੈਨੂੰ ਲੋੜ ਨਹੀਂ ਸੀ, ਮੈਨੂੰ ਤਾਂ ਕਿਣਕੇ ਦੀ ਲੋੜ ਸੀ, ਉਹਨੇ ਸਮੁੰਦਰ ਦੇ ਦਿੱਤਾ। ਹਾਂਜੀ।
ਛੋਡਿਆ ਜਾਏ ਨਾ ਮੁੱਕਾ, ਔਰਨ ਪੈ ਜਾਣਾ ਚੁੱਕਾ।
ਨਾ ਤਾਂ ਮੁੱਕਦਾ ਉਹ, ਨਾ ਛੱਡਿਆ ਜਾਂਦਾ। ਛੱਡਿਆ ਵੀ ਨਹੀਂ ਜਾਂਦਾ, ਮੁੱਕਦਾ ਵੀ ਹੈ ਨਹੀਂ ਉਹ। ਪਰ ਹੋਰ ਥਾਂ ਜਾਣ ਦੀ ਲੋੜ ਤਾਂ ਤਾਂ ਹੋਵੇ ਜੇ ਮੁੱਕੇ। ਬਾਕੀ ਸਿਮਰਤ ਸ਼ਾਸਤਰ ਦਾ ਗਿਆਨ ਸਾਰਾ ਮੁੱਕ ਜਾਂਦਾ। ਇੱਕ ਥਾਂ ਜਾ ਕੇ ਸਾਨੂੰ ਇਹ ਲੱਗਦਾ ਵੀ ਇਹ ਟੀਕੇ 'ਚ ਕੁਝ ਨਹੀਂ ਹੈਗਾ ਹੁਣ। ਕਿਤਾਬਾਂ ਅਸੀਂ ਪੜ੍ਹਦੇ ਹਾਂ, ਦੋ ਚਾਰ ਵਾਰ ਪੜ੍ਹ ਕੇ ਹੁੰਦਾ ਵੀ ਖਤਮ। ਗੁਰਬਾਣੀ ਰੋਜ਼ ਪੜ੍ਹੀ ਜਾਓ, ਇਹ 'ਚ ਖਤਮ ਹੋਣ ਵਾਲੀ ਕੋਈ ਚੀਜ਼ ਨਹੀਂ। ਪੜ੍ਹੀ ਜਾਓ ਰੋਜ਼, ਪੜ੍ਹਦੇ ਹੀ ਨਾ ਸਾਰੀ ਸਾਰੀ ਜ਼ਿੰਦਗੀ। ਇਹਦੇ ਵਿੱਚ ਰਸ ਹੀ ਨਹੀਂ ਮੁੱਕਦਾ। ਹੋਰ ਕੋਈ ਚੀਜ਼ ਨੂੰ ਦੂਈ ਵਾਰ ਤੇ ਚੌਥੀ ਵਾਰ ਪੜ੍ਹਨ ਨੂੰ ਜੀ ਨਹੀਂ ਕਰਦਾ। ਇਹ ਰੋਜ਼ ਕੀਰਤਨ ਕਰਦੇ ਆ, ਰੋਜ਼ ਇਹ ਕਰੀ ਜਾਂਦੇ ਹਾਂ। ਰੋਜ਼ ਇਹ ਚੋਂ ਰਸ ਆਉਂਦਾ, ਮੁੱਕਦਾ ਹੀ ਨਹੀਂ। ਪਰ ਜੇ ਕਿਸੇ ਨੂੰ ਆ ਜਾਵੇ ਤਾਂ, ਜੇ ਨਾ ਆਵੇ ਫਿਰ ਉਹਦੀ ਡਿਊਟੀ ਹੁੰਦੀ ਹੈ। ਉਹ ਫਿਰ ਘੜੀ ਦੇਖ ਦੇਖ ਕਰਦਾ, ਉਹ ਤੇ ਡਿਊਟੀ ਹੈ, ਤਨਖਾਹ ਲੈਣੀ। ਉਹ ਬੰਦਾ ਚੱਟੀ ਭਰਦਾ, ਬੰਦਾ ਚੱਟੀ ਜੇ ਭਰੇ ਨਾ ਗੁਣ ਨਾ ਮੁਕਾ। ਜਿਹਨਾਂ ਨੂੰ ਰਸ ਆਉਂਦਾ, ਉਹ ਆਪਣੇ ਆਪ ਹੀ ਕਰਦੇ ਨੇ ਪਾਠ, ਆਪ ਹੀ ਕਰਦੇ, ਆਪਣੀ ਖੁਸ਼ੀ ਨਾਲ ਕਰਦੇ ਨੇ। ਕਿਸੇ ਦੇ ਕਰਾਏ ਕੋਈ ਉਹਨਾਂ ਨੂੰ ਉਹ ਨਹੀਂ ਹੈ, ਲੋੜ ਨਹੀਂ ਹੈ। ਉਹਨਾਂ ਰੋਜ਼ ਰਸ ਆਉਂਦਾ, ਬਾਣੀ ਪੜ੍ਹਦੇ ਨੇ, ਰੋਜ਼ ਰਸ ਆਉਂਦਾ। ਸਾਰੀ ਜ਼ਿੰਦਗੀ ਉਹਨਾਂ ਰਹਿੰਦਾ, ਭਾਵੇਂ ਪੂਰਾ ਗਿਆਨ ਨਹੀਂ ਸੀ ਪੂਰਾ ਨਿਕਲਿਆ, ਲੋਕਾਂ ਨੂੰ ਪਤਾ ਲੱਗਿਆ, ਪਰ ਬਾਣੀ ਚੋਂ ਰਸ ਉਹਨਾਂ ਨੂੰ ਆਉਂਦਾ ਹੀ ਰਿਹਾ। ਭਾਵੇਂ ਪੂਰੀ ਸਮਝ ਨਹੀਂ ਆਈ ਗੁਰਬਾਣੀ, ਪਰ ਫਿਰ ਵੀ ਉਹਨਾਂ ਨੂੰ ਕਦੇ ਵੀ ਬਾਣੀ ਫਿੱਕੀ ਨਹੀਂ ਲੱਗੀ, ਫਿੱਕੀ ਨਹੀਂ ਲੱਗੀ। ਉਹਦੇ 'ਚ ਜਿਹੜਾ ਰਹੱਸ ਸੀ, ਬਣਿਆ ਹੀ ਰਿਹਾ ਉਹਨਾਂ ਦਾ।
ਜੋ ਜੀਵਨ ਮਰਨਾ ਜਾਣੇ, ਸੋ ਪੰਚ ਸੈਲ ਸੁਖ ਮਾਣੇ।
ਜਿਹੜਾ ਜੀਵਨ ਮਰਨਾ ਜਾਣਦਾ ਹੈ, ਉਹ ਪੰਚ ਹੈ, ਸ਼ੈਲ ਛਬੀਲਾ ਹੈ ਉਹ। ਸੈਲ ਪੱਥਰ ਨੂੰ ਵੀ ਕਿਹਾ ਹੈ। ਇਹ ਸ਼ੈਲ ਲਫ਼ਜ਼ ਹੈ, ਸ਼ੈਲ, ਸੈਲ ਨਹੀਂ ਹੈ। ਸ਼ੈਲ ਛਬੀਲਾ ਹੁੰਦਾ, ਇੱਕ ਸੈਲਾ ਹੁੰਦਾ ਛੋਟੇ ਸੱਸੇ ਨੂੰ। ਉਹ ਸ਼ੈਲ ਛਬੀਲਾ, ਸ਼ੈਲ ਛਬੀਲਾ ਨਿਰਾਕਾਰ ਨੂੰ ਕਹਿੰਦੇ। ਜਿਹਦੇ ਮਾਇਆ ਤੋਂ ਪਰੇ ਜਿਹੜੀ ਦੇਹ ਹੈ, ਉਹ ਸ਼ੈਲ ਹੈ। ਇਹ ਸੈਲ ਹੈ। ਮਾਇਆ ਦੀ ਦੇਹ ਸੈਲ ਹੈ, ਉਹ ਸ਼ੈਲ ਹੈ, ਨਿਰਾਕਾਰ ਹੈ। ਸ਼ੈਲ ਛਬੀਲੀ ਆਇਆ ਹੋਇਆ ਨਾ, ਇਹ ਸ਼ੈਲ ਛਬੀਲਾ ਅਤਿ ਸੁੰਦਰ ਸਰੂਪ ਹੈ ਜਿਹੜਾ ਸ਼ੈਲ ਛਬੀਲਾ।
ਜਿਹੜਾ ਜੀਵਨ ਮਰਨਾ ਜਾਣਦਾ, ਉਹ ਨਿਰਾਕਾਰ ਹੈ। ਜਿਹੜਾ ਜੀਵਨ ਮਰਨ ਨੂੰ ਸਮਝਦਾ ਕੀ ਹੈ, ਉਹ ਨਿਰਾਕਾਰ ਹੈ, ਉਹ ਦੇਹੀ ਨਹੀਂ ਹੈ। ਦੇਹੀ ਨਹੀਂ ਜੰਮ ਕੇ ਜਿਉਂਦੀ ਹੁੰਦੀ ਫਿਰ। ਦੇਹੀ ਮਰ ਕੇ ਜਿਉਂਦੀ ਨਹੀਂ ਹੁੰਦੀ। ਜੇ ਸਰੀਰ ਨੂੰ ਮਾਰ ਦਈਏ ਇੱਕ ਵਾਰ, ਇਹ ਨਹੀਂ ਜਿਉਂਦਾ ਹੁੰਦਾ ਫਿਰ। ਤਾਂ ਹੀ ਉਹਨਾਂ ਨੇ ਕਿਹਾ ਨਾ, ਉਹ ਕਹਿੰਦਾ ਵੀ ਗਊ ਜਿਉਂਦੀ ਕਰ ਦੇ। ਨਾਮਦੇਵ ਨੇ ਜਵਾਬ ਦੇ ਦਿੱਤਾ ਕਿ ਇਹ ਨਹੀਂ ਹੋ ਸਕਦਾ।
ਬਿਸਮਲ ਕੀਆ ਨ ਜੀਵੈ।
ਹਾਂ, ਬਿਸਮਲ ਕੀਆ ਨ ਜੀਵੇ ਕੋਈ। ਬਿਸਮਲ ਕੀਤਾ ਹੋਇਆ, ਗਲਾ ਕੱਟਿਆ, ਫਿਰ ਨਹੀਂ ਜਿਉਂਦਾ ਹੁੰਦਾ ਕੋਈ। ਜਿਹੜਾ ਜਿਉਂਦਾ ਹੁੰਦਾ, ਉਹ ਕੌਣ? ਉਹ ਆਤਮਾ। ਉਹ ਜਿਉਂਦਾ ਹੋ ਜਾਂਦਾ। ਉਹ ਜਿਉਂਦਾ ਹੀ ਮਰੇ ਤੋਂ ਹੁੰਦਾ। ਅਸਲ 'ਚ ਮਰੇ ਤੋਂ ਹੀ ਜਿਉਂਦਾ ਹੁੰਦਾ। ਜਿਹੜਾ ਮਰੇ ਤੋਂ ਜਿਉਂਦਾ ਹੋਣ ਦੀ ਗੱਲ ਸਮਝਦਾ, ਉਹ ਫਿਰ ਉਹ ਕੌਣ ਹੈ? ਭੇਦ ਨ ਜਾਣੋ ਮਾਨਸ ਦੇਹਾ, ਉਸੇ ਦਾ ਹੀ ਹੈ, ਹਰ ਕਾ ਸੇਵਕ ਹੈ। ਉਹ ਹਰ ਕਾ ਸੇਵਕ ਹੈ, ਸੋ ਹਰ ਜੇਹਾ, ਭੇਦ ਨ ਜਾਣੋ ਮਾਨਸ ਦੇਹਾ। ਉਹ ਸ਼ੈਲ ਛਬੀਲਾ ਹੀ ਹੈ।
ਜੋ ਜੀਵਨ ਮਰਨਾ ਜਾਣੇ, ਸੋ ਪੰਚ ਸੈਲ ਸੁਖ ਮਾਣੇ।
ਉਹ ਪੰਚ ਹੈ, ਸ਼ੈਲ ਹੈ, ਪੰਚ ਪਰਵਾਨ, ਪੰਚ ਪ੍ਰਧਾਨ ਨੂੰ, ਉਸੇ ਨੂੰ ਪੰਚ ਕਿਹਾ ਹੋਇਆ, ਭਗਤ ਹੈ ਉਹ। ਦਰਗਾਹ ਦਾ ਵਾਸੀ ਹੈ ਉਹ।
ਕਬੀਰੇ ਸੋ ਧਨ ਪਾਇਆ, ਹਰ ਭੇਟਤ ਆਪ ਮਿਟਾਇਆ।
ਕਬੀਰਾ ਸੋ ਧਨ ਪਾਇਆ, ਕਬੀਰ ਨੇ ਉਹ ਧਨ ਪਾ ਲਿਆ, ਹਰ ਭੇਟ ਲਿਆ, ਆਪਣਾ ਆਪ ਖਤਮ ਕਰ। ਦਰਿਆ ਨੇ ਸਮੁੰਦਰ ਪਾ ਲਿਆ, ਸਮੁੰਦਰ ਹੀ ਬਣ ਗਿਆ, ਆਪਣਾ ਆਪ ਖਤਮ ਹੋ ਗਿਆ, ਸਮੁੰਦਰ 'ਚ ਲੀਨ ਹੋ ਗਿਆ। ਐਵੇਂ ਕਬੀਰੇ ਨੇ, ਕਬੀਰਾ ਉਹ 'ਚ ਲੀਨ ਹੋ ਗਿਆ।
ਕਿਆ ਪੜ੍ਹੀਏ, ਕਿਆ ਗੁਣੀਏ, ਕਿਆ ਵੇਦ ਪੁਰਾਣਾ ਸੁਣੀਏ।
ਕਬੀਰਾ ਲਫ਼ਜ਼ ਵਰਤਿਆ ਤੇ।
ਕਬੀਰੇ ਸੋ ਧਨ ਪਾਇਆ, ਹਰ ਭੇਟਤ ਆਪ ਮਿਟਾਇਆ।
ਕਬੀਰਾ।
ਹਾਂ, ਇੱਥੇ ਕਬੀਰਾ ਵਰਤਿਆ, ਛੋਟੇ ਜਿਹੜੀ ਲਗ ਮਾਤਰ ਲੱਗਦੀ ਹੈ ਨਾ, ਜਿੱਥੇ ਲਗ ਲੱਗ ਜਾਏ, ਕਬੀਰ ਨਾਲ ਮਾਤਰ ਲੱਗ ਜਾਏ, ਉਹ ਛੋਟਾ ਬਣ ਜਾਂਦਾ ਫਿਰ। ਕਬੀਰਾ ਜਾਂ ਕਬੀਰ ਹੈ।
ਕਬੀਰ ਹੈ।
ਲਗ ਮਾਤਰ ਲੱਗੀ ਨਾ, ਉਹ ਕਬੀਰ ਆਊਗਾ, ਫਿਰ ਮੁਕਤਾ ਆਊਗਾ ਉੱਥੇ। ਉਹ ਮੁਕਤਾ ਹੈ, ਹੈ ਹੀ ਮੁਕਤ। ਇਹਨੇ ਉਹ ਧਨ ਪਾਇਆ, ਇਹ ਉਹ ਚ ਲੀਨ ਹੋ ਗਿਆ। ਹਾਂਜੀ।
ਹਰ ਭੇਟਤ ਆਪ ਮਿਟਾਇਆ।
ਹਰ ਭੇਟ ਲਿਆ, ਆਪਣਾ ਆਪ ਖਤਮ ਕਰ।